ਪਰਮ ਸਨਮਾਨਯੋਗ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਸਰਬੱਤ ਮਾਈ ਭਾਈ ਬਹੁਤ ਹੀ ਵੱਡਾ ਕਰਮਾਂ ਭਾਗਾਂ ਵਾਲਿਓ, ਜੋ ਇਸ ਸਮੇਂ ਦੂਰੋਂ ਨੇੜਿਓਂ ਆ ਕੇ ਆਪਣੇ ਸੁੱਖ ਆਰਾਮ ਕੰਮ ਧੰਦੇ ਤਿਆਗਦੇ ਹੋਏ ਸਤਿਗੁਰੂ ਸੱਚੇ ਪਾਤਸ਼ਾਹ ਦੇ ਪਾਵਨ ਦੀਵਾਨ ਦੀਆਂ ਹਾਜ਼ਰੀਆਂ ਭਰ ਰਹੇ ਹੋ। ਆਓ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਹਾਜ਼ਰੀਆਂ ਲਵਾਉਣ ਵਾਸਤੇ, ਮਨ ਬਿਰਤੀਆਂ ਇਕਾਗਰ ਕਰਨ ਵਾਸਤੇ ਇੱਕ ਵਾਰੀ ਸਰਬੱਤ ਮਾਈ ਭਾਈ ਬੁਲੰਦ ਆਵਾਜ਼ ਵਿੱਚ ਆਖੋ, ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ। ਫੇਰ ਆਖੋ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ। ਜਿਨ੍ਹਾਂ ਦਾ ਪ੍ਰਾਦੁਰਭਾਵ ਅਸੀਂ ਜਨਮ ਦਿਹਾੜਾ ਅਵਤਾਰ ਪੁਰਬ ਮਨਾ ਰਹੇ ਹਾਂ, ਇੱਕ ਵਾਰੀ ਉਹਨਾਂ ਨੂੰ ਵੀ ਆਪਣੀ ਰਸਨਾ ਤੇ ਲਿਆਈਏ। ਸਰਬੱਤ ਮਾਈ ਭਾਈ ਗੱਜ ਵੱਜ ਕੇ ਆਖੋ, ਧੰਨ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ। ਪਹਿਰੇ ਦੇ ਮਾਲਕ, ਦੋ ਜਹਾਨ ਦੇ ਵਾਲੀ, ਜਿਨ੍ਹਾਂ ਦੀ ਛਤਰ ਛਾਇਆ ਹੇਠ ਆਪਾਂ ਇਹ ਆਪਣੀ ਜ਼ਿੰਦਗੀ ਦੇ ਸਵਾਸ ਬਤੀਤ ਕਰ ਰਹੇ ਹਾਂ, ਉਹਨਾਂ ਨੂੰ ਆਪਣੀ ਰਸਨਾ ਤੇ ਲਿਆਈਏ। ਇੱਕ ਸਰਬੱਤ ਮਾਈ ਭਾਈ ਗੱਜ ਵੱਜ ਕੇ ਆਖੋ, ਧੰਨ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਜੀ। ਅੱਜ ਦੇ ਜੋੜ ਮੇਲੇ ਦੇ ਵਿੱਚ, ਇਸ ਗੁਰਮਤਿ ਸਮਾਗਮ ਦੇ ਵਿੱਚ ਅਸੀਂ 12ਵੇਂ ਪਾਤਸ਼ਾਹ ਧੰਨ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦਾ ਪ੍ਰਾਦੁਰਭਾਵ ਅਵਤਾਰ ਦਿਹਾੜਾ ਮਨਾ ਰਹੇ ਹਾਂ। ਸੋ ਅੱਜ ਦੇ ਦਿਨ 1872 ਨੂੰ ਧੰਨ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਇਹ ਦੁਨੀਆ ਤੇ ਪਰਵਰੇ ਸਨ, ਅਵਤਾਰ ਧਾਰਨ ਕਰਕੇ ਆਏ ਸੀ। ਆਓ, ਜ਼ਿਆਦਾ ਲੰਮਾ ਵਿਸਤਾਰ ਨਾਲ ਮੈਂ ਬੋਲਣਾ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਦੇ ਆਗਮਨ ਦੀ ਖੁਸ਼ੀ ਦੇ ਵਿੱਚ ਮੈਂ ਇੱਕ ਕਵਿਤਾ ਆਪ ਜੀ ਨੂੰ ਸੁਣਾਉਣੀ ਹੈ। ਤੇ ਜਦੋਂ ਦੁਨੀਆ ਦੇ ਬੁਰੇ ਹਾਲ ਹੋ ਜਾਂਦੇ, ਅਤਿਆਚਾਰ ਦੁਨੀਆ ਦੇ ਵਰਤਣ ਲੱਗ ਪੈਂਦੇ ਨੇ ਤੇ ਦੁਨੀਆ ਦੇ ਚੀਹੋ ਆਵਾਜ਼ ਪੈਂਦਾ ਹੈ ਤੇ ਧਰਤੀ ਰੋਂਦੀ ਤੇ ਕੁਰਲਾਉਂਦੀ ਪ੍ਰਮਾਤਮਾ ਦੇ ਅੱਗੇ ਵਾਸਤੇ ਪਾਉਂਦੀ ਹੈ। ਉਹ ਪ੍ਰਮਾਤਮਾ ਦੁਖਿਆਰੀ ਧਰਤੀ ਤੇ ਦੁਖਿਆਰੇ ਲੋਕਾਂ ਦੀਆਂ ਬੇਨਤੀਆਂ ਸੁਣ ਕੇ ਐਸੇ ਅਵਤਾਰਾਂ ਨੂੰ ਦੁਨੀਆ ਤੇ ਭੇਜਦੀ ਹੈ। ਸੋ ਆਓ, ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਇਹ ਦੁਨੀਆ ਤੇ ਅਵਤਾਰ ਧਰ ਕੇ ਆਏ। ਲੋਕਾਂ ਨੇ, ਪਿੰਡ ਰਾਈਆਂ ਦੇ ਲੋਕਾਂ ਨੇ ਜਦੋਂ ਇਹ ਸੁਣਿਆ ਵੀ ਧੰਨ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦੁਨੀਆ ਤੇ ਪ੍ਰਗਟ ਹੋ ਕੇ ਆਏ ਨੇ, ਤੇ ਲੋਕ ਆ ਕੇ ਪਿਤਾ ਜੱਸਾ ਸਿੰਘ ਤੇ ਮਾਤਾ ਸਦਾ ਕੌਰ ਜੀ ਨੂੰ ਜਿਵੇਂ ਵਧਾਈਆਂ ਦੇ ਰਹੇ ਨੇ, ਉਸ ਸਮੇਂ ਦਾ ਵੇਰਵਾ ਕਵੀਸ਼ਰ ਜਥਾ ਇਸ ਤਰ੍ਹਾਂ ਬੇਨਤੀ ਕਰਦਾ, ਪ੍ਰੇਮ ਨਾਲ ਸੁਣੋ।
ਸੁਦੀ ਪੰਚਮੀ ਮਾਘ ਦੀ ਸੱਚ ਗੱਲਾਂ, ਵੀਰਵਾਰ ਦਾ ਦਿਨ ਸੀ ਭਾਗ ਭਰਿਆ, ਸਦਾ ਕੌਰ ਦੀ ਕੁੱਖ ਤੋਂ ਪਿੰਡ ਰਾਈਆਂ, ਜੱਸਾ ਸਿੰਘ ਦੇ ਗ੍ਰਹਿ ਵਿਖੇ ਚੰਦ ਚੜ੍ਹਿਆ।
1872 ਸੀ ਸੰਮਤ ਸੋਹਣੀ, ਜਦੋਂ ਗੁਰਾਂ ਨੇ ਪਾਈ ਸੀ ਆਣ ਫੇਰੀ, ਪੁੰਨ ਦੁਆ ਦਸ ਗ੍ਰੰਥ ਕੋ ਹੈ ਸੰਗਤੇ। ਹੱਥ ਜੋੜ ਕੇ ਅੱਜ ਪ੍ਰਣਾਮ ਮੇਰੀ।
ਦਸਵੇਂ ਗੁਰੂ ਜੀ ਮੁਖੋਂ ਸੀ ਇਉਂ ਕਹਿ ਗਏ, ਬਾਡੀ ਸੁੱਟ ਕੇ ਪੈਣੀ ਕੇ ਹੋਊ ਧਾਮਾ, ਰਾਮਗੜ੍ਹੀਆਂ ਦੀ ਕੁੱਲ ਵਿੱਚ ਪ੍ਰਗਟ ਹੋਊ ਰਾਮ ਸਿੰਘ ਜੀ ਹੋਏ ਗੋ ਮੇਰੇ ਨਾਮਾ।
ਰਾਮਗੜ੍ਹੀਆਂ ਦੀ ਕੁੱਲ ਵਿੱਚ ਪ੍ਰਗਟ ਹੋ, ਗੁਰਾਂ ਕੀਤੀ ਆਣ ਕਲਿਆਣ ਮੇਰੀ। ਪੁੰਨ ਦੁਆ ਦਸ ਗ੍ਰੰਥ ਕੋ ਹੈ ਸੰਗਤੇ, ਹੱਥ ਜੋੜ ਕੇ ਅੱਜ ਪ੍ਰਣਾਮ ਮੇਰੀ।
ਸੁਣੀ ਪੁਕਾਰ ਮਜਲੂਮ ਦੁਖੀਆਂ ਦੀ, ਗੁਰੂ ਧਾਰ ਅਵਤਾਰ ਵਿੱਚ ਜੱਗ ਆਏ। 33 ਕਰੋੜ ਦੇਵਤੇ ਵੀ ਖੁਸ਼ ਹੋਵੇ, ਆ ਗਏ ਅਰਸ਼ਾਂ ਤੋਂ ਪਰੀਆਂ ਨੇ ਗੀਤ ਗਾਏ।
ਬ੍ਰਹਮਾ ਜੀ ਨੇ ਆਣ ਕੇ ਡੰਡੌਤ ਕੀਤੀ, ਕਰਾਂ ਸਿਫਤ ਕੀ ਦਾਤਾ ਕਲਿਆਣ ਮੇਰੀ। ਪੁੰਨ ਦੁਆ ਦਸ ਗ੍ਰੰਥ ਕੋ ਹੈ ਸੰਗਤੇ, ਹੱਥ ਜੋੜ ਕੇ ਅੱਜ ਪ੍ਰਣਾਮ ਮੇਰੀ।
ਉਹ ਵਿੱਚ ਜੱਗ ਦੇ ਆਏ ਮੇਰੇ ਸਤਿਗੁਰੂ ਜੀ, ਜਗਮਗ ਸੰਸਾਰ ਦੇ ਵਿੱਚ ਹੋਈ ਏ ਜੀ। ਹੱਥ ਜੋੜ ਸਭ ਸ਼ੁਕਰਾਨਾ ਕਰਦੇ, ਧੰਨ ਧੰਨ ਕਹਿੰਦਾ ਹੈ ਸਭ ਕੋਈ।
ਇੰਦਰ ਦੇਵਤਾ ਸੀਸ ਝੁਕਾ ਕਹਿੰਦਾ, ਉੱਚੀ ਸ਼ਾਨ ਮੇਰੀ ਦਾਤਾ ਮਹਾਨ ਤੇਰੀ। ਪੁੰਨ ਦੁਆ ਦਸ ਗ੍ਰੰਥ ਕੋ ਹੈ ਸੰਗਤੇ, ਹੱਥ ਜੋੜ ਕੇ ਅੱਜ ਪ੍ਰਣਾਮ ਮੇਰੀ।
ਨਿਮਾਣੇ ਕੋਲੋਂ ਨਾ ਸਿਫਤ ਤੇਰੀ ਲਿਖੀ ਜਾਵੇ, ਤੇਰੀ ਸੋਭਾ ਹੈ ਅਪਰੰਪਾਰ ਦਾਤਾ। ਚੀਮਾ ਹੋ ਗਿਆ ਖੁਸ਼ ਦੀਦਾਰ ਪਾ ਕੇ, ਕੋਨੇ ਕੋਨੇ ਵਿੱਚ ਖਿੜੀ ਗੁਲਜ਼ਾਰ ਦਾਤਾ।
ਵਾਂਗ ਕੌਮ ਦੇ ਖਿੜਿਆ ਭਿੰਦਰ ਕਿੱਲਾ, ਦੂਰ ਕੂੜ ਦੀ ਕੀਤੀ ਤੁਸਾਂ ਆਣ ਨੇਰੀ।
ਪੁੰਨ ਦੁਆਦਸ ਗ੍ਰੰਥ ਕੋ ਹੈ ਸੰਗਤੇ, ਹੱਥ ਜੋੜ ਕੇ ਅੱਜ ਪ੍ਰਣਾਮ ਮੇਰੀ। ਹੱਥ ਜੋੜ ਕੇ ਅੱਜ ਪ੍ਰਣਾਮ ਮੇਰੀ।
ਧੰਨ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਜੀ ਆਪਣੀ ਰਚਨਾ ਤੋਂ ਉਚਾਰਨ ਕਰਦੇ ਨੇ, ਜਾਹੀ ਕੁਲ ਤੇ ਪ੍ਰਗਟ ਹੋਏ ਤਾਹੀ ਕੁਲ ਕੋ ਨਾਮ, ਉਨ ਦੁਆਦਸ ਗ੍ਰੰਥ ਕੋ ਮੇਰੀ ਹੈ ਪ੍ਰਣਾਮ। ਬਾਢੀ ਸੁਤ ਭੈਣੀ ਕੋ ਧਾਮਾ, ਰਾਮ ਸੰਗ ਹੋਏ ਮੇਰੋ ਨਾਮਾ। ਇਹ ਗੁਰੂ ਦਸਵੇਂ ਪਾਤਸ਼ਾਹ ਦੀ ਪਵਿੱਤਰ ਬਾਣੀ ਹੈ। ਸੋ ਅੱਜ ਦੇ ਦਿਨ ਧੰਨ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਅਵਤਾਰ ਧਾਰਨ ਕੇ ਦੁਨੀਆ ਤੇ ਆਏ ਤੇ ਦੁਨੀਆ ਤੇ ਬਹੁਤ ਜ਼ਿਆਦਾ ਉਦੋਂ ਅਤਿਆਚਾਰ ਮਚਦੇ ਸੀ, ਉਹਨਾਂ ਨੂੰ ਥੰਮੀ ਦੇ ਕੇ ਉਹਨਾਂ ਨੂੰ ਹਟਾਇਆ, ਮਜ਼ਲੂਮਾਂ ਨੂੰ ਬਚਾਇਆ। ਤੇ ਬੜੇ ਕੌਤਕ ਦੁਨੀਆ ਦੇ ਉੱਤੇ ਕੀਤੇ, ਤੁਸਾਂ ਸੁਣਿਆ ਹੋਣੇ ਭਾਈ ਸਾਹਿਬ ਭਾਈ ਗੁਰਬਚਨ ਸਿੰਘ ਜੀ ਦੇ ਕੋਲੋਂ। ਇੱਕ ਕੌਤਕ ਮੈਂ ਛੋਟਾ ਜਿਹਾ ਆਪ ਜੀ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸਰਵਣ ਕਰਾਉਣਾ ਹੈ। ਮਾਨਾ ਵਾਲਾ ਪਿੰਡ ਹੈ ਜ਼ਿਲ੍ਹੇ ਅੰਮ੍ਰਿਤਸਰ ਦੇ ਨਾਲ। ਉੱਥੋਂ ਦੀ ਸੰਗਤ ਨੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਬੇਨਤੀ ਕੀਤੀ, ਪਾਤਸ਼ਾਹ ਜੀ, ਇੱਕ ਹੋਲੇ ਦਾ ਮੇਲਾ ਸਾਨੂੰ ਬਖਸ਼ ਦਿਓ, ਸਾਡੇ ਪਿੰਡ ਵਿੱਚ ਹੋਲੇ ਦਾ ਮੇਲਾ ਮਨਾਇਆ ਜਾਵੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਹੋਲੇ ਦਾ ਮੇਲਾ ਬਖਸ਼ਤਾ ਵੀ ਠੀਕ ਹੈ, ਤੁਹਾਡੇ ਪਿੰਡ ਵਿੱਚ ਹੋਲੇ ਦਾ ਮੇਲਾ ਅਸੀਂ ਕਿਸੇ ਨਵੇਂ ਤਰੀਕੇ ਨਾਲ ਕਰਾਂਗੇ, ਉਹ ਤੁਹਾਨੂੰ ਸਮਾਂ ਆਉਣ ਤੇ ਦੱਸਾਂਗੇ। ਸਤਿਗੁਰੂ ਸੱਚੇ ਪਾਤਸ਼ਾਹ ਨੇ ਖੁਸ਼ੀਆਂ ਦਿੱਤੀਆਂ ਮਾਨਾ ਵਾਲਿਆਂ ਨੂੰ। ਮਾਨਾ ਵਾਲੇ ਦੇ ਲੋਕ ਤਿਆਰੀਆਂ ਕਰਨ ਲੱਗੇ। ਇੱਧਰ ਧੰਨ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਆਪਣੇ ਨਿਕਟਵਰਤੀ ਸਿੱਖਾਂ ਸੇਵਕਾਂ ਨੂੰ ਕੋਲ ਸੱਦ ਕੇ ਕਹਿੰਦੇ ਨੇ, ਪਿਆਰਿਓ, ਜਿਹੜਾ ਮਾਨਾ ਵਾਲੇ ਆਪਾਂ ਹੋਲਾ ਮਨਾਉਣਾ ਹੈ, ਉਹ ਬੜੀ ਆਨ ਸ਼ਾਨ ਦੇ ਠਾਠ ਬਾਠ ਦੇ ਨਾਲ ਮਨਾਉਣਾ ਹੈ। ਉਹਦੇ ਵਿੱਚ ਅਸਾਂ ਨਗਰ ਕੀਰਤਨ ਵੀ ਕੱਢਣਾ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਚਿੱਠੀਆਂ ਲਿਖ ਲਿਖ ਕੇ ਆਪਣੇ ਸਿੱਖਾਂ ਸੇਵਕਾਂ ਨੂੰ ਪਾਉਂਦੇ ਨੇ ਭਈ ਇਸ ਮੇਲੇ ਦੇ ਵਿੱਚ ਦੂਰ ਨੇੜੇ ਰਹਿਣ ਵਾਲੇ ਜਿੰਨੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਨੇ, ਉਹ ਸਾਰੇ ਇਸ ਮੇਲੇ ਦੇ ਵਿੱਚ ਆਉਣੇ ਚਾਹੀਦੇ ਨੇ। ਜਿਵੇਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਚਿੱਠੀਆਂ ਲਿਖਦੇ ਨੇ, ਪਿੰਡਾਂ ਦੇ ਵਿੱਚ ਪਹੁੰਚਾਉਂਦੇ ਨੇ, ਸੱਦਾ ਪੱਤਰ ਦਿੰਦੇ ਨੇ, ਉਸ ਸਮੇਂ ਦਾ ਵੇਰਵਾ ਛੰਦਾਬੰਦੀ ਰਾਹੀਂ ਇਤਿਹਾਸ ਕਵੀਸ਼ਰ ਜਥਾ ਇਸ ਤਰ੍ਹਾਂ ਬੇਨਤੀ ਕਰਦਾ, ਪ੍ਰੇਮ ਨਾਲ ਸੁਣੋ।
ਸਤਿਗੁਰ ਰਾਮ ਸਿੰਘ ਜੀ ਵਾਲੀ ਦੋ ਜਹਾਨ ਦੇ।